ਕਈ ਸਿੰਗਲ ਚਾਈਲਡ ਹੁੰਦੇ ਨਾ ਜੋ ਬਹੁਤ ਪੈਂਪਰਡ ਹੁੰਦੇ ਆ, ਮਾਂ-ਬਾਪ ਨੇ ਬੜੇ ਹੀ ਪਿਆਰ ਨਾਲ ਰੱਖੇ ਹੁੰਦੇ ਆ, ਕਿਤੇ ਨਾ ਕਿਤੇ ਬੱਚੇ ਜਿਹੜੇ ਆ ਉਹ ਆਪਣੀ ਜ਼ਿੱਦ ਹਰ ਇੱਕ ਮਨਾ ਲੈਂਦੇ ਆ। ਤੇ ਕਈ ਥਾਵਾਂ ਦੇ ਉੱਤੇ ਬੱਚੇ ਬੜੇ ਸਿਆਣੇ ਹੋ ਜਾਂਦੇ ਆ ਕਿਉਂਕਿ ਉਹਨਾਂ ਦਾ ਹੋਰ ਕੋਈ ਭੈਣ ਭਰਾ ਨਹੀਂ ਹੁੰਦਾ ਤੇ ਜ਼ਿੰਮੇਵਾਰੀ ਵੀ ਵੱਧ ਫਿਰ ਉਸੇ ਬੱਚੇ ਤੇ ਹੁੰਦੀ ਹੈ। ਅਹ ਤੁਹਾਨੂੰ ਕਿਸ ਤਰ੍ਹਾਂ ਦਾ ਮਾਹੌਲ ਮਿਲਿਆ? ਤੁਹਾਡੇ ਮਾਂ-ਬਾਪ ਦੇ ਨਾਲ ਰਿਸ਼ਤਾ ਕਿਹੋ ਜਿਹਾ ਸੀ ਤੇ ਤੁਸੀਂ ਕੀ ਮਹਿਸੂਸ ਕਰਦੇ ਹੁੰਦੇ ਸੀ? ਕਦੀ ਭੈਣ ਭਰਾ ਦੀ ਕਮੀ ਮਹਿਸੂਸ ਹੋਈ?
ਅ, ਮਹਿਸੂਸ ਨਹੀਂ ਹੋਈ ਕਿਉਂਕਿ ਅ, ਆਪਣਾ ਜਿਹੜਾ ਘਰ ਸੀ ਇਹ ਇੱਕ ਨਿੱਕਾ ਜਿਹਾ ਪਿੰਡ ਹੀ ਸੀ। ਇੱਕ ਇਹ ਇਸ ਤਰ੍ਹਾਂ ਅਸੀਂ ਤਿੰਨ ਜਣੇ ਤਾਂ ਕਦੇ ਵੀ ਨਹੀਂ ਸੀ ਹੋਏ। ਸੋ ਮੇਰੇ ਪਿੰਡ ਵਾਲੇ ਸਾਰੇ ਕਜ਼ਨਸ, ਬਹੁਤ ਸਾਰੇ ਕਜ਼ਨਸ ਆਪਣੇ ਘਰ 'ਚ ਰਹਿੰਦੇ ਸੀ। ਜਿਵੇਂ ਉਹ ਉਹਨਾਂ ਦਿਨਾਂ 'ਚ ਰਿਵਾਜ ਹੁੰਦਾ ਸੀ ਵੀ ਇੱਕ ਜਣਾ ਜਿਹੜਾ ਸ਼ਹਿਰ 'ਚ ਰਹਿ ਰਿਹਾ, ਉਹ ਪਿੰਡ ਵਾਲਿਆਂ ਨੂੰ ਵੀ ਨਾਲ ਹੀ ਪੜ੍ਹਾ ਰਿਹਾ। ਸੋ ਉਹ ਸਾਰਿਆਂ ਦਾ ਉੱਠਣਾ ਬੈਠਣਾ ਇਕੱਠੇ ਹੁੰਦਾ ਸੀ। ਕੋਈ ਮੇਰੇ ਵਾਸਤੇ ਕੁਝ ਖਾਸ ਇਹ ਨਹੀਂ ਸੀ। ਮੇਰੇ ਕੋਲ ਆਪਣਾ ਕਮਰਾ ਵੀ ਨਹੀਂ ਸੀ ਇਸ ਘਰ ਦੇ ਵਿੱਚ, ਕਿਉਂਕਿ ਸਾਰਿਆਂ ਦਾ ਸਾਂਝਾ ਹੀ ਸੀ, ਸਭ ਕੁਝ ਸਾਂਝਾ ਹੀ ਸੀ। ਸੋ ਇੱਕ ਦਿਨ ਕਿਤੇ ਟੇਬਲ ਤੇ ਬੈਠੇ ਮੈਂ ਐਵੇਂ ਹੀ ਗੱਲ ਕਰਤੀ ਵੀ ਮੈਂ ਕੁਝ ਸਹੇਲੀਆਂ ਨੂੰ ਘਰੇ ਸੱਦਿਆ ਤੇ ਮੈਂ ਉਹਨਾਂ ਨੂੰ ਦੱਸਿਆ ਵੀ ਮੇਰਾ ਘਰ ਇਸ ਪਾਸੇ ਨੂੰ ਹੈ। ਤੇ ਉਹ ਕਾਫੀ ਅਹ, ਜਿਹੜੇ ਮੇਰੇ ਕਜ਼ਨਸ ਨਾਲ ਬੈਠੇ ਸੀ ਟੇਬਲ ਤੇ, ਖਾਣਾ ਖਾ ਰਹੇ ਸੀ ਅਸੀਂ, ਤੇ ਪਾਪਾ ਨੇ ਮੈਨੂੰ ਉਠਾ ਕੇ ਸਪੈਸ਼ਲੀ ਅੰਦਰ ਬੁਲਾ ਕੇ ਝਿੜਕਿਆ। ਕਹਿੰਦੇ, ਉਹ ਬੱਚਿਆਂ ਤੇ ਕੀ ਬੀਤੀ ਹੋਊਗੀ, ਮੇਰਾ ਕਦੇ ਅੱਜ ਤੋਂ ਬਾਅਦ ਮੈਂ ਨਾ ਸੁਣਾਂ, ਆਪਣਾ ਕਹੀਦਾ ਹੁੰਦਾ।
ਹੂੰ।
ਸੋ ਉਹ ਉਵੇਂ ਤਬੀਅਤ ਬਣ ਗਈ। ਸੋ ਪੈਂਪਰਡ ਤਾਂ ਬੰਦਾ ਤਾਂ ਹੋਵੇ ਕਿ ਜੇ ਜੇ ਤੁਹਾਡੀ ਖਾਤਰ ਕਿਸੇ ਨੇ ਕੋਈ ਖੇਚਲ ਕਰਨੀ ਹੋਵੇ। ਨਾ ਕਦੇ ਮੇਰੀ ਖਾਤਰ ਕੁਝ ਖਾਸ ਬਣਿਆ। ਜੋ ਬਣਦਾ ਸੀ ਘਰ ਦੇ ਵਿੱਚ, ਜਿਹੋ ਜਿਹਾ ਬਣਦਾ ਸੀ, ਉਹ ਸਾਰਿਆਂ ਵਾਸਤੇ ਇੱਕੋ ਜਿਹਾ ਹੁੰਦਾ ਸੀ। ਰਾਦਰ ਸਾਰਾ ਸਾਡਾ ਸਟਾਫ, ਸਭ ਦੀ ਰੋਟੀ ਇੱਥੇ ਹੀ ਹੁੰਦੀ ਸੀ। ਕੋਈ ਵਿਤਕਰਾ ਨਹੀਂ ਸੀ ਕਿਸੇ ਕਿਸਮ ਦਾ। ਦੂਜੀ ਗੱਲ ਹੈ ਕਿ ਮੈਂ ਤਾਂ ਇੱਕ ਅੱਧੀ ਵਾਰੀ ਆਪਣੇ ਕਜ਼ਨਸ ਨੂੰ ਜੋ ਛੋਟੀ ਹੁੰਦੀ ਪੁੱਛਦੀ ਸੀ ਵੀ ਇਹ ਮੈਂ ਇਹਨਾਂ ਦੇ ਜੰਮੀ ਹੈ ਕਿ ਮੈਨੂੰ ਕਿਤੋਂ ਅਡਾਪਟ ਅਡੂਪਟ ਕੀਤਾ, ਵੀ ਮੇਰੇ ਖਿਲਾਫ ਤਾਂ ਜੇ ਕੋਈ ਮੁਕੱਦਮਾ ਦਰਜ ਹੋ ਜਾਏ ਨਾ, ਪਹਿਲੀ ਗਵਾਹੀ ਮੇਰੇ ਮਾਪਿਓ ਦੇਣ ਜਾਣ ਵੀ ਇਸੇ ਨੇ ਕੀਤਾ ਹੋਣਾ ਜ਼ਰੂਰ। ਇਹ ਤਾਂ ਮੈਂ ਮੈਨੂੰ ਕੋਈ ਕਿਸੇ ਕਿਸਮ ਦੀ ਅ, ਸਹੂਲਤ ਇਸ ਕਿਸਮ ਦੀ ਨਹੀਂ ਸੀਗੀ। ਰਾਦਰ ਦੇਖੋ, ਇੱਕ ਨਰਸਰੀ 'ਚ ਜਾ ਕੇ ਜ਼ਰੂਰ ਦਾਖਲਾ ਦਵਾਇਆ, ਉਹ ਤੋਂ ਬਾਅਦ ਆਪੇ ਹੀ ਸਾਈਕਲਾਂ ਤੇ ਜਾ ਕੇ ਐਡਮਿਸ਼ਨਸ ਲਿੱਤੀਆਂ। ਕੋਈ ਟਿਊਸ਼ਨਸ, ਕੋਈ ਕੁਝ ਖਾਸ ਨਹੀਂ ਸੀ। ਸਾਡੀ ਜਿਹੜੀ ਜਨਰੇਸ਼ਨ ਸੀ, ਅਸੀਂ ਕੋਈ ਬਹੁਤ ਬ੍ਰਾਂਡਸ ਤਾਂ ਅਸੀਂ ਦੇਖੇ ਹੀ ਨਹੀਂ ਸੀ। ਅਸੀਂ ਕੋਈ ਮੰਗਾਂ ਵਾਲੀ ਜਨਰੇਸ਼ਨ ਨਹੀਂ ਸੀ। ਜੋ ਸਾਨੂੰ ਮਿਲਦਾ ਸੀ ਸਿਰ ਮੱਥੇ ਸੀ।
ਜੀ।
ਸੋ ਇੱਕ ਵਾਰੀ ਕਾਲਜ ਮੈਂ ਐਡਮਿਸ਼ਨ ਲੈਣੀ ਸੀ, ਯੂਨੀਵਰਸਿਟੀ 'ਚ ਐਡਮਿਸ਼ਨ ਲੈਣੀ ਸੀ, ਤੇ ਉਹ ਲਾਸਟ ਡੇ ਸੀਗਾ ਤੇ ਉਹਨਾਂ ਦਿਨਾਂ 'ਚ ਮੋਬਾਈਲ ਤਾਂ ਹੁੰਦੇ ਨਹੀਂ ਸੀ ਤੇ ਪਾਪਾ ਦਿੱਲੀ ਸੀਗੇ ਤੇ ਭਲਿਆ ਮਾਨਸਾਂ ਨੇ ਮੇਰਾ ਫਾਰਮ ਗੁਆਤਾ। ਮੈਂ ਫਟਾਫਟ ਨਵਾਂ ਫਾਰਮ ਲਿਆ ਤੇ ਬੜੀ ਮੁਸ਼ਕਲ ਨਾਲ ਇੱਕ ਗਾਰਡੀਅਨ, ਇੱਕ ਰਿਸ਼ਤੇਦਾਰ ਉੱਥੇ ਕੁਦਰਤੀ ਮਿਲ ਗਏ, ਉਹਨਾਂ ਤੋਂ ਸਾਈਨ ਕਰਾਏ। ਤੇ ਮੈਂ ਘਰ ਆ ਕੇ ਕਿਹਾ, ਮੈਂ ਕਿ ਦੇਖੋ ਜੀ, ਲੋਕਾਂ ਨਾਲ ਤਿੰਨ ਤਿੰਨ ਛੇ ਛੇ ਗੱਡੀਆਂ 'ਚ ਲੋਕ ਆਏ ਹੋਏ ਐਡਮਿਸ਼ਨਾਂ ਕਰਾਉਣ, ਕੋਈ ਯੂਨੀਵਰਸਿਟੀ 'ਚ ਸੌਖੀ ਹੈ?
ਹੂੰ
ਤੁਸੀਂ, ਮੈਂ ਕਿ ਇੱਕ ਜਵਾਕ, ਮੈਂ ਸਾਈਕਲ ਤੇ ਗਈ ਤੇ ਤੁਸੀਂ ਤਾਂ ਉੱਥੇ ਹੈ ਵੀ ਨਹੀਂ। ਤੇ ਮੇਰਾ ਤੇ ਮੈਨੂੰ ਉਦੋਂ ਉਹਨਾਂ ਨੇ ਇੱਕ ਜਵਾਬ ਦਿੱਤਾ ਜਿਹੜਾ ਸਾਰੀ ਉਮਰ ਮੈਂ ਪੱਲੇ ਬੰਨੀ ਰੱਖਿਆ। ਕਹਿੰਦੇ, ਇਹੋ ਜਿਹੀ ਮੈਂ ਤੇਰੀ ਪਰਵਰਿਸ਼ ਕੀਤੀ ਹੈ ਕਿ ਕੱਲ ਨੂੰ ਮੈਂ ਨਾ ਵੀ ਹੋਵਾਂ ਤੇ ਤੇਰੀ ਦੁਨੀਆ ਤੇ ਜਗ੍ਹਾ ਬਣ ਸਕੇ, ਤੇ ਤੂੰ ਇੱਕ ਯੂਨੀਵਰਸਿਟੀ 'ਚ ਨਹੀਂ ਸੀ ਬਣ ਰਹੀ।
ਵਾਹ, ਬਹੁਤ ਖੂਬ।
ਸੋ ਉਸ ਕਿਸਮ ਦਾ ਹੌਂਸਲਾ, ਉਸ ਕਿਸਮ ਦੀ ਇੱਕ ਅ, ਮੈਂ ਕਹਿੰਦੀ ਹਾਂ ਇੱਕ ਜਜ਼ਬਾ ਜਿਹੜਾ ਸੀ, ਉਹ ਲੈ ਕੇ ਉਹ ਇਸ ਘਰ ਦੇ ਵਿੱਚ ਇਸ ਘਰ ਦੇ ਵਿੱਚ ਪੈਦਾ ਹੋਣ ਦੀ ਵਜ੍ਹਾ ਨਾਲ ਮੈਨੂੰ ਜ਼ਰੂਰ ਮਿਲਿਆ।
ਹੂੰ
ਪਰ ਹਾਂ, ਕੋਈ ਖਾਸ ਜਿਹੜੀ ਤਵੱਜੋ ਕੋਈ ਦਿੰਦਾ ਇੱਕ ਬੱਚੇ ਨੂੰ, ਉਹੋ ਜਿਹਾ ਮਾਹੌਲ ਚੰਗਾ ਹੀ ਹੋਇਆ ਕਿ ਨਹੀਂ ਦੇਖਿਆ।
ਜੀ।